ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਦੂਜਾ ਮੋਕ ਟੈਸਟ ਜਿਹੜਾ ਲਿਆ ਸੀਗਾ R521, ਉਹਦੇ ਬੇਟਾ ਗਣਿਤ ਵਾਲਾ ਪੋਰਸ਼ਨ ਸ਼ੁਰੂ ਕੀਤਾ ਹੋਇਆ, ਉਹਦੇ ਤੇ ਪਹੁੰਚ ਗਏ ਸੀਗੇ ਤੇ ਆਪਾਂ 53 ਤੱਕ ਸਵਾਲ ਕਰ ਲਏ ਸੀ। 54 ਨੰਬਰ ਸਵਾਲ ਆ, ਧਿਆਨ ਨਾਲ ਦੇਖੋ ਬੇਟਾ। ਡੈਸੀਮਲ ਵਾਲੇ ਜਿਹੜੀ ਰਕਮ ਹੈਗੀ ਹੈ, ਇਹਨੂੰ ਕਹਿੰਦਾ ਜੋੜ ਕਰਨਾ ਹੈ ਨਾ, ਜੋੜ ਕਰਨਾ। ਤਾਂ ਇਹ ਬੇਟਾ ਡੈਸੀਮਲ ਥੱਲੇ ਡੈਸੀਮਲ ਰੱਖਣਾ ਹਰ ਇੱਕ ਰਕਮ ਦਾ। ਪਹਿਲੀ ਰਕਮ ਹੈਗੀ ਹੈ 666.66, ਦੂਜੀ ਹੈਗੀ ਹੈ 66, ਡੈਸੀਮਲ ਥੱਲੇ ਡੈਸੀਮਲ ਰੱਖ ਦੇਣਾ, .66, ਤੀਜੀ ਹੈਗੀ 6.66 ਤੇ ਚੌਥੀ ਹੈਗੀ ਹੈ 6, ਕੱਲੀ 6, ਠੀਕ ਹੈ। 6 ਪੁਆਇੰਟ ਨਾ ਹੋਵੇ .00 ਤੇ 0.66। ਲੋ ਬੇਟਾ, ਇਹਨਾਂ ਨੂੰ ਜੋੜਨਾ, 6 ਤੇ 6 12, 6 18, 6 24, 4 ਆ ਗਿਆ। ਦੋ ਹਾਸਲ ਆ ਗਏ, 2 ਤੇ 6 8 ਤੇ 6 14 ਤੇ 6 20 ਤੇ 6 26, 6 ਆ ਗਿਆ। ਹਾਸਲ 2 ਆ ਗਏ, ਡੈਸੀਮਲ ਦਾ ਡੈਸੀਮਲ ਆ ਗਿਆ। 2 ਤੇ 6 8 ਤੇ 6 14 ਤੇ 6 20 ਤੇ 6 26, ਫਿਰ 2 ਆ ਗਿਆ ਹਾਸਲ ਬੇਟਾ। 2 ਤੇ 6 8 ਤੇ 6 14, ਇੱਕ ਹਾਸਲ ਆ ਗਿਆ। 1 ਤੇ 6 7, 746.64, ਠੀਕ ਹੈ। ਤਾਂ 746.64 ਬੇਟਾ 4 ਨੰਬਰ ਆਲਟਰਨੇਟਿਵ ਦੇ ਵਿੱਚ ਦਿੰਦਾ ਪਿਆ 746.64। D1 ਨੂੰ ਅਸੀਂ as a right answer tick ਕਰ ਦਵਾਂਗੇ। ਤੇ ਅੱਗੇ ਆ ਗਿਆ ਬੇਟਾ ਸਵਾਲ ਨੰਬਰ 55। ਕਹਿੰਦਾ ਦੁਪਹਿਰ ਤੋਂ ਬਾਅਦ 4:05 ਨੂੰ ਲਿਖਿਆ ਜਾਵੇਗਾ। 4:05 ਨੂੰ ਬੇਟਾ 05 ਇਦਾਂ ਲਿਖਿਆ ਜਾਣਾ, ਸਿੱਧਾ 5 ਨਹੀਂ ਲਿਖਾਂਗੇ, ਨਹੀਂ ਤਾਂ ਫਿਰ ਇਹ 4:50 ਬਣ ਜਾਣਗੇ, ਠੀਕ ਹੈ। ਤਾਂ 4:05 ਇਦਾਂ ਲਿਖਿਆ ਜਾਊ। ਆ ਬੇਟਾ D1 ਦੇਖੋ, 4:05 ਵਜੇ D1 ਸਾਡਾ ਰਾਈਟ ਆਨਸਰ ਹੈਗਾ ਆ, ਦੇਖੋ ਲਿਖਿਆ ਹੋਇਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 56। ਇਹ ਬੇਟਾ ਦੇਖਣ ਵਾਲਾ ਸਵਾਲ ਹੈਗਾ ਆ। ਕਹਿੰਦਾ 60 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲ ਰਹੀ 240 ਮੀਟਰ ਲੰਬੀ ਰੇਲ ਗੱਡੀ 48 ਕਿਲੋ, ਕਹਿੰਦਾ 60 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲ ਰਹੀ 240 ਮੀਟਰ ਲੰਬੀ ਰੇਲ ਗੱਡੀ 48 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਉਲਟ ਦਿਸ਼ਾ ਵਿੱਚ ਆ ਰਹੀ 270 ਮੀਟਰ ਲੰਬੀ ਰੇਲ ਗੱਡੀ ਨੂੰ ਪਾਰ ਕਰਨ ਵਿੱਚ ਕਿੰਨਾ ਸਮਾਂ ਲੱਗੇਗਾ? ਤਾਂ ਬੇਟਾ ਇਹਦੇ ਵਿੱਚ ਧਿਆਨ ਰੱਖਣਾ, ਇਹ ਰੇਲ ਗੱਡੀਆਂ ਵਾਲੇ ਸਵਾਲ ਦੇ ਵਿੱਚ ਕੁਝ ਨਹੀਂ ਹੁੰਦਾ, ਠੀਕ ਹੈ। ਜਿਹੜੀ ਪਹਿਲੀ ਰੇਲ ਗੱਡੀ ਦੀ ਲੰਬਾਈ ਕਿੰਨੀ ਹੈ? 240 ਮੀਟਰ। It means ਆ ਬੇਟਾ ਰੇਲ ਗੱਡੀ ਹੈ ਇੱਕ, ਤੇ ਇਹਦੀ ਲੰਬਾਈ ਕਿੰਨੀ ਹੈ? 240 ਮੀਟਰ, ਠੀਕ ਹੈ। ਇੱਕ ਰੇਲ ਗੱਡੀ ਬੇਟਾ ਉਲਟ ਦਿਸ਼ਾ ਵੱਲ ਵਿੱਚ ਆ ਰਹੀ ਹੈ, ਆਹ ਰੇਲ ਗੱਡੀ ਦੀ ਲੰਬਾਈ ਕਿੰਨੀ ਹੈ? 270 ਮੀਟਰ। ਤੇ ਬੇਟਾ, ਦੋਵਾਂ ਨੂੰ ਇੱਕ ਦੂਜੀ ਨੂੰ ਪਾਰ ਕਰਨ ਦੇ ਲਈ ਕਿੰਨਾ ਸਮਾਂ ਲੱਗੂ? ਦੋਵਾਂ ਦੀ ਦੂਰੀ ਐਡ ਕਰ ਦੇਣੀ ਹੁੰਦੀ ਹੈ ਆਪਾਂ ਬੇਟਾ, ਦੋਵਾਂ ਦੀ ਦੂਰੀ ਜੋੜ ਦੇਣੀ ਹੁੰਦੀ ਹੈ। ਤਾਂ ਦੋਵਾਂ ਦੀ ਬੇਟਾ ਦੂਰੀ ਜੋੜਾਂਗੇ ਤਾਂ ਇਹਦਾ ਕਿੰਨਾ ਬਣ ਜਾਊਗਾ? 270 ਤੇ 240, 7 4 11, 510 ਮੀਟਰ ਦੂਰੀ ਟੋਟਲ ਤੈਅ ਕਰਨੀ ਪਊਗੀ, 510 ਮੀਟਰ, ਠੀਕ ਹੈ। ਹਾਂ ਬੇਟਾ, ਤਾਂ ਹੁਣ ਅਸੀਂ ਕੀ ਕਰਾਂਗੇ? ਇਹ ਤਾਂ ਆ ਗਿਆ ਬੇਟਾ, ਇਹਨਾਂ ਨੇ ਕੁੱਲ ਦੂਰੀ ਕਿੰਨੀ, ਜਿੰਨੀ ਦੋਵਾਂ ਦੀ ਲੰਬਾਈ ਆ ਉਨੀ ਦੂਰੀ ਤੈਅ ਕਰਨਗੀਆਂ ਜੇ ਗੱਡੀਆਂ ਉਲਟ ਦਿਸ਼ਾ ਵੱਲ ਆਉਂਦੀਆਂ ਪਈਆਂ। ਤੇ ਦੋਵਾਂ ਗੱਡੀਆਂ ਦੀ ਚਾਲ ਮੀਟਰ ਪ੍ਰਤੀ ਸੈਕਿੰਡ ਕੱਢ ਲਾਂਗੇ, ਠੀਕ ਹੈ। ਦੋਵੇਂ ਗੱਡੀਆਂ ਦੀ ਚਾਲ ਮੀਟਰ ਸੈਕਿੰਡ ਕੱਢ ਲਾਂਗੇ, ਠੀਕ ਹੈ। ਚਾਲ ਮੀਟਰ ਪ੍ਰਤੀ ਸੈਕਿੰਡ। ਕੁੱਲ ਚਾਲ ਕਿੰਨੀ ਹੈ ਬੇਟਾ ਇਹਨਾਂ ਦੀ? ਜਿਹੜੀ 60 ਕਿਲੋਮੀਟਰ ਇੱਕ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਇੱਕ ਜਾਂਦੀ, 48 ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਨਾਲ ਇੱਕ ਜਾਂਦੀ ਪਈ। 60 ਜਮ੍ਹਾਂ 48 ਬਰਾਬਰ 108 ਕਿਲੋਮੀਟਰ। 108 ਕਿਲੋਮੀਟਰ ਦਾ ਮਤਲਬ ਬੇਟਾ 1000, ਆਪਾਂ ਮੀਟਰਾਂ 'ਚ ਕਨਵਰਟ ਕਰ ਲੈਂਦੇ ਹਾਂ, 1000 ਨਾਲ, 108 ਨੂੰ 1000 ਨਾਲ ਗੁਣਾ ਕਰਾਂਗੇ ਤਾਂ 108,000 ਬਣ ਜਾਣਾ। ਤੇ ਸੈਕਿੰਡ ਕਿੰਨੇ ਹੁੰਦੇ ਆ ਬੇਟਾ ਘੰਟੇ ਦੇ ਵਿੱਚ? ਇੱਕ ਘੰਟੇ ਦੇ ਵਿੱਚ 3600 ਸੈਕਿੰਡ ਹੁੰਦੇ ਆ, ਠੀਕ ਹੈ ਬੇਟਾ। ਤਾਂ ਅਸੀਂ ਆਹ ਮੀਟਰ ਪ੍ਰਤੀ ਸੈਕਿੰਡ ਕੱਢ ਲਈ, ਦੋਵੇਂ ਗੱਡੀਆਂ ਦੀ ਇਕੱਠੀ ਚਾਲ ਮੀਟਰ ਪ੍ਰਤੀ ਸੈਕਿੰਡ। 60 ਤੇ 48, 108, 108,000 ਮੀਟਰ ਬਣ ਗਏ। ਆ ਇੱਧਰ ਘੰਟਿਆਂ ਦੇ ਸਕਿੰਟ ਬਣਾ ਲਏ। ਹੁਣ ਬੇਟਾ ਇਹਨਾਂ ਨੂੰ ਆਪਾਂ ਕੱਟ ਦੇਵਾਂਗੇ, ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟੀਆਂ ਗਈਆਂ ਤੇ 18 ਦੇ ਪਹਾੜੇ ਤੇ 18, 2, 18 ਦੂਣਾ 36, 18 ਛੀਕਾ 108, 60, ਠੀਕ ਹੈ। ਤਾਂ 2 ਤੇ ਇਹ ਕੱਟ ਕੇ ਆ ਜਾਣੇ 30। ਇਹ ਆ ਗਿਆ ਬੇਟਾ 30 ਮੀਟਰ ਸੈਕਿੰਡ। ਚਾਲ ਕਿੰਨੀ ਆ ਗਈ ਮੀਟਰ ਸੈਕਿੰਡ? 30। ਤਾਂ ਬੇਟਾ ਸਮਾਂ ਜਦੋਂ ਕੱਢਣਾ ਹੋਵੇ, ਸਮੇਂ ਦਾ ਫਾਰਮੂਲਾ ਕੀ ਹੁੰਦਾ? ਤੈਅ ਦੂਰੀ ਬਟਾ ਚਾਲ। ਕੁੱਲ ਤੈਅ ਦੂਰੀ ਕਿੰਨੀ ਹੈ ਬੇਟਾ? 510 ਮੀਟਰ, ਕਿਉਂਕਿ ਜਿੰਨੀ ਦੋਵੇਂ ਗੱਡੀਆਂ ਦੀ ਲੰਬਾਈ ਹੈ ਕੁੱਲ ਤੈਅ ਦੂਰੀ ਆ ਗਈ। ਤਾਂ 510 ਬਟਾ 30 ਕਰ ਦਾਂਗੇ ਆਪਾਂ, ਬਰਾਬਰ 510 ਬਟਾ ਦੀ 0 ਦੀ 0, 3 ਤੇ ਕੱਟਾਂਗੇ 17। ਤਾਂ ਬੇਟਾ ਮੀਟਰ 17 ਮੀਟਰ 17 ਸਕਿੰਟ ਉੱਤਰ ਆ ਗਿਆ। ਸਮਾਂ ਕਿੰਨਾ ਲੱਗੂਗਾ? 17 ਸਕਿੰਟ। ਆ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤੇ ਬੇਟਾ B1 17 second ਆਉਂਦਾ ਪਿਆ, B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 56। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।